ਕੀ ਨਾਂ ਆਪਣਾ?
ਮੇਰਾ ਨਾਮ ਐਸ ਸਤਨਾਮ ਸਿੰਘ ਜੀ।
ਕਿਹੜੇ ਥਾਣੇ ਡਿਊਟੀ ਆਪਣੀ?
ਸਦਰ ਥਾਣੇ ਜੀ।
ਤੇ ਗੱਡੀ ਜਿਹੜੀ ਤੁਸੀਂ ਕਹਿੰਦੇ ਆ ਕੇ ਵੀ ਪੱਤਰਕਾਰਾਂ ਨੇ ਘੇਰੀ ਆ, ਪੱਤਰਕਾਰਾਂ ਨੇ ਨਹੀਂ ਘੇਰੀ ਇਹ ਕੀ ਉਹਦੇ ਤੇ ਸਰ?
ਉਹ ਕਹਿੰਦੇ ਸੀ ਪੱਤਰ, ਹਾਂਜੀ, ਚਲੋ ਦੱਸੋ। ਇਹ ਸਰ ਇਹ ਪੀਓ ਆ, 307 ਦਾ ਮੁਲਜ਼ਮ ਆ, 307 ਤੇ ਪੀਓ ਆ, ਇਹ ਪੀਓ ਆਇਆ ਵਾ, ਇਹਨੂੰ ਕੱਲ ਅਰੈਸਟ ਕੀਤਾ ਵਾ, ਇਹਨੂੰ 10 ਵਜੇ ਪੇਸ਼ ਕਰਕੇ ਜੇਲ੍ਹ ਛੱਡ ਜਾਣਾ ਜੀ।
ਨਹੀਂ ਲਿਆ ਉਹਨਾਂ ਤੁਹਾਡੇ ਕੋਲ? ਅੱਜ?
ਹਾਂਜੀ।
ਹੁਣ ਕਿੱਥੋਂ ਆ ਰਹੇ ਸੀ ਜੀ?
ਉਹ ਸਰ ਉਹ ਥੋੜਾ ਜਿਹਾ ਮਿਸਟੇਕ ਹੋ ਗਈ ਤੇ ਵਾਪਸ ਲੈ ਕੇ ਆਉਂਦਾ ਸੀ, ਮੈਂ ਵਾਪਸ ਆਪ ਦੇ ਚੱਲਿਆ ਲੈ ਕੇ ਛੱਡਣ।
ਇਹਨਾਂ ਦਾ ਕਹਿਣਾ ਵਾ ਪਰਿਵਾਰ ਦਾ ਵੀ ਇਹ ਜੇਲ੍ਹ ਲੈ ਕੇ ਗਏ, ਉਹ ਕਹਿੰਦੇ ਇਹਨਾਂ ਤੇ ਕੋਈ ਕੇਸ ਹੀ ਨਹੀਂ ਹੈ।
ਨਹੀਂ ਨਹੀਂ, ਉਹ ਸਰ ਗੱਲ ਇਦਾਂ ਵਾ, ਇਹਦੇ ਨਾਂ ਦੋ ਹੀ, ਮੰਗਲ ਸਿੰਘ ਇਲੀਅਸ ਲਾਡੀ, ਇਲੀਅਸ ਸਰਵਣ ਸਿੰਘ, ਦੋ ਨਾਂ ਚੱਲਦੇ ਆ।
ਹਾਂਜੀ ਹਾਂਜੀ। ਅੱਛਾ, ਦੋ।
ਉਹਨਾਂ ਨੇ ਕਿਹਾ ਵੀ ਨਾਂ ਦੋ ਕਿਉਂ, ਮੈਂ ਕਲੀਅਰ ਕਰਨ ਚੱਲਿਆ, ਇਸੇ ਆਪ ਚੱਲਿਆ, ਇਸ ਕਰਕੇ ਛੱਡਣ ਚੱਲਿਆ। ਪੀਓ ਆ 307 ਦਾ ਜੀ, 307 ਦਾ ਪੀਓ ਆ ਜੀ।
307।
ਅਜੇ ਤੱਕ ਸਾਨੂੰ ਸਮਝ ਜਾਰੀ ਨਹੀਂ।
ਉਹ ਸਰ ਇਹ ਵੇਖੋ, ਇਹ ਤਫਤੀਸ਼ ਚੱਲੀ ਆ ਤਾਂ ਹੀ ਪੀਓ ਆ ਜੀ। ਜੱਜ ਸਾਹਿਬ ਨੇ ਵੀਰੇ ਇਹ ਗੱਲ ਦਾ ਮੈਨੂੰ ਸਮਝ ਆਇਆ ਨਹੀਂ ਆਇਆ, ਮੈਂ ਤਾਂ ਹੁਣ ਤਫਤੀਸ਼
ਨੂੰ ਕੋਈ ਸੰਬੰਧ ਨਹੀਂ ਆਏ ਕੋਈ ਸਾਡੇ ਘਰੇ ਮੁਲਾਜ਼ਮ ਨਹੀਂ ਆਇਆ।
ਸਾਰੇ ਪਰਚਾ ਤੁਹਾਡੇ ਵੱਲੋਂ ਦਰਜ?
ਕੀਤੀ ਆ। ਨਹੀਂ ਨਹੀਂ, ਮੇਰਾ ਦਰਜ ਇਹ ਪਰਚਾ 21 ਦਾ ਦਰਜ ਹੈ ਜੀ।
ਨਹੀਂ ਨਹੀਂ, ਆ ਜਿਹੜਾ ਹੁਣ।
ਹਾਂ ਹਾਂ, ਇਹ ਪਰਚਾ ਪਹਿਲਾਂ ਦਰਜ ਹੋਇਆ ਜੀ।